ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਅੱਠ ਮਾਰਚ ਨੂੰ ਸਾਰੀ ਦੁਨੀਆ ਦੇ ਵਿੱਚ ਔਰਤ ਦਿਵਸ ਮਨਾਇਆ ਗਿਆ। ਸਾਡੇ ਦੇਸ਼ ਦੇ ਵਿੱਚ ਵੀ ਸਰਕਾਰੀ ਸੰਸਥਾਵਾਂ ਨੇ, ਗੈਰ ਸਰਕਾਰੀ ਸੰਸਥਾਵਾਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਨੇ, ਬਹੁਤ ਸਾਰੇ ਮੁਲਾਜ਼ਮ ਆਗੂਆਂ ਨੇ ਇਸ ਦਿਨ ਨੂੰ ਅੱਡ-ਅੱਡ ਢੰਗਾਂ ਨਾਲ ਮਨਾਇਆ। ਕਿਸੇ ਨੇ ਕਿਸੇ ਮੁੱਦੇ ਨੂੰ ਇਹਦੇ 'ਤੇ ਹਾਈਲਾਈਟ ਕੀਤਾ, ਕਿਸੇ ਨੇ ਕਿਸੇ ਮੁੱਦੇ 'ਤੇ ਕੀਤਾ, ਪਰ ਬਦਕਿਸਮਤੀ ਨਾਲ ਪੰਜਾਬ ਦੇ ਵਿੱਚ ਪੰਜਾਬ ਇਸਤਰੀ ਸਭਾ ਦੀ ਜਿਹੜੀ ਜ਼ਿਲ੍ਹਾ ਆਗੂ ਹੈ ਮਾਨਸਾ ਦੀ, ਮਨਜੀਤ ਕੌਰ ਗਾਮੀ ਵਾਲਾ, ਕੱਲ੍ਹ ਉਹਨਾਂ ਦਾ ਦਿਨੇ ਦਿਹਾੜੇ ਕਤਲ ਕਰ ਦਿੱਤਾ ਗਿਆ। ਅਤੇ ਇਹ ਜਿੱਥੇ ਸਾਡੇ ਸਮਾਜ ਦੇ ਵਿੱਚ ਅਸੀਂ ਜਿਸ ਮੁੱਦੇ ਨੂੰ ਔਰਤਾਂ ਨੂੰ ਲੈ ਕੇ ਇਸ ਦਿਨ ਨੂੰ ਮਨਾਉਂਦੇ ਹਾਂ, ਅਤੇ ਤਕਰੀਬਨ ਹਰ ਰੋਜ਼ ਹੀ ਇਹ ਤਾਂ ਦਿਨ ਮਨਾਇਆ ਜਾਣਾ ਚਾਹੀਦਾ, ਸਾਨੂੰ ਤਾਂ ਬਾਬਾ ਨਾਨਕ ਜੀ ਕਹਿ ਕੇ ਗਏ ਹੋਏ ਹੈ। ਅਤੇ ਪਰ ਪੰਜਾਬ ਸਰਕਾਰ ਕਿੱਥੇ ਸੁੱਤੀ ਪਈ ਸੀ ਵੀ ਇਹ ਦਿਨੇ ਦਿਹਾੜੇ ਕਤਲ ਹੋ ਰਹੇ ਹੈ। ਵੈਸੇ ਜਿਹੜੀ ਹੈ ਅਮਨ ਕਾਨੂੰਨ ਦੀ ਅਵਸਥਾ ਪੰਜਾਬ ਦੇ ਵਿੱਚ ਪਹਿਲਾਂ ਵੀ ਚੰਗੀ ਨਹੀਂ, ਪਰ ਇਸ ਦਿਨ ਦੇ ਉੱਤੇ ਇੱਕ ਔਰਤ ਆਗੂ ਦਾ ਕਤਲ ਹੋਣਾ ਇਹ ਬੜੀ ਗੰਭੀਰ ਸਮੱਸਿਆ ਵੱਲ ਨੂੰ ਇਸ਼ਾਰਾ ਕਰਦਾ ਹੈਗਾ। ਦੂਜੇ ਬੰਨੇ ਇੱਕ ਚੰਗੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਸਾਬਕਾ ਮੁੱਖ ਮੰਤਰੀ ਦਿੱਲੀ ਦੀ ਆਤਿਸ਼ੀ, ਉਹ ਹਰ ਰੋਜ਼ ਟਵੀਟ ਕਰਦੀ ਹੈ, ਬਿਆਨ ਦਿੰਦੀ ਹੈ ਕਿ ਮੋਦੀ ਜੀ ਨੇ ਅਤੇ ਬੀਜੇਪੀ ਨੇ ਦਿੱਲੀ ਦੇ ਲੋਕਾਂ ਨਾਲ ਜਿਹੜਾ ਵਾਅਦਾ ਕੀਤਾ ਸੀ ਵੀ ਜਦੋਂ ਅਸੀਂ ਸਾਡੀ ਸਰਕਾਰ ਬਣ ਜੂਗੀ, ਪਹਿਲੀ ਹੀ ਮੀਟਿੰਗ ਦੇ ਵਿੱਚ ਅਸੀਂ ਦਿੱਲੀ ਦੀਆਂ ਔਰਤਾਂ ਨੂੰ ਪੱਚੀ ਸੌ ਰੁਪਏ ਮਹੀਨਾ ਦੇ ਦਿਆਂਗੇ। ਅਤੇ ਫਿਰ ਆ ਗਿਆ ਵੀ ਜਿੱਦਣ ਇੰਟਰਨੈਸ਼ਨਲ ਵਿਮਨ ਡੇ ਹੈ, ਅੰਤਰਰਾਸ਼ਟਰੀ ਔਰਤ ਦਿਵਸ ਹੈ, ਉਸ ਦਿਨ ਲੋਕਾਂ ਦੇ ਖਾਤਿਆਂ 'ਚ ਪੈਸੇ ਆ ਜਾਣਗੇ। ਕੱਲ੍ਹ ਚਾਹੇ ਉਹਨਾਂ ਨੇ ਫੈਸਲਾ ਤਾਂ ਕਰ ਲਿਆ ਦਿੱਲੀ ਦੀ ਕੈਬਨਿਟ ਨੇ ਵੀ ਅਸੀਂ ਇਕਵੰਜਾ ਸੌ ਕਰੋੜ ਰੁਪਈਆ ਇਸ ਗੱਲ ਵਾਸਤੇ ਮਨਜ਼ੂਰ ਕਰਦੇ ਹਾਂ, ਅਜੇ ਉਹ ਸ਼ਰਤਾਂ ਕੀ ਨੇ, ਕਿਹਨੂੰ ਮਿਲਣੇ ਆ, ਕਿਹਨੂੰ ਨਹੀਂ ਮਿਲਣੇ ਪੱਚੀ ਸੌ ਰੁਪਇਆ ਮਹੀਨਾ, ਉਹ ਅਜੇ ਪਾਣੀ 'ਚ ਮਧਾਣੀ ਹੈ ਜਾਂ ਐਂ ਸਮਝ ਲਓ ਵੀ ਟੋਭੇ 'ਚ ਇੱਟ ਸੁੱਟੀ ਹੋਈ ਹੈ, ਕਦੋਂ ਲੱਭਦੀ ਕਿ ਨਹੀਂ ਵੀ ਲੱਭਦੀ। ਅਤੇ ਉਹ ਅਜੇ ਕੱਲ੍ਹ ਇਸ ਦਿਨ ਦੇ ਉੱਤੇ ਪੈਸੇ ਨਹੀਂ ਪਏ ਲੋਕਾਂ ਦੇ, ਅਤੇ ਉਹਨੇ ਦੁਬਾਰਾ ਫੇਰ ਦਿੱਲੀ ਦੀ ਸਰਕਾਰ ਦੇ ਉੱਤੇ ਹੱਲਾ ਬੋਲਿਆ। ਉੱਥੋਂ ਦੀ ਜਿਹੜੀ ਕਾਂਗਰਸ ਪਾਰਟੀ ਹੈ ਉਹਨੇ ਵੀ ਹੱਲਾ ਬੋਲਿਆ। ਕਾਂਗਰਸ ਪਾਰਟੀ ਨੇ ਪੰਜਾਬ 'ਤੇ ਵੀ ਹੱਲਾ ਬੋਲਿਆ। ਕਾਂਗਰਸ ਪਾਰਟੀ ਬੋਲੇ ਜਾਂ ਨਾ ਬੋਲੇ, ਅਸੀਂ ਜ਼ਰੂਰ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਜਿੱਥੇ ਦਿੱਲੀ ਦੀ ਆਮ ਆਦਮੀ ਪਾਰਟੀ ਕੁਝ ਸਮੇਂ ਦੇ ਵਿੱਚ ਉਹ ਜਿਹੜਾ ਨਹੀਂ ਆਪਣਾ ਵਾਅਦਾ ਪੂਰਾ ਕਰ ਸਕੀ, ਬੀਜੇਪੀ ਦੀ ਸਰਕਾਰ ਉਹਨੂੰ ਤੁੰਨਦੀ ਹੈ, ਠੀਕ ਤੁੰਨਦੀ ਹੈ, ਕਿ ਪੰਜਾਬ ਦੀ ਸਰਕਾਰ ਜਿਹਨੇ ਵਾਅਦਾ ਕਰਕੇ ਆਈ ਸੀ, ਕੇਜਰੀਵਾਲ ਜੀ ਖੁਦ ਦਿੱਲੀ ਤੋਂ ਚੱਲ ਕੇ ਆ ਕੇ ਪੰਜਾਬ ਦੇ ਲੋਕਾਂ ਨਾਲ ਅਜੇ ਲੋਕਾਂ ਨਾਲ ਵਾਅਦਾ ਕਰਕੇ ਗਏ ਸੀ, ਅਜੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਦਾ ਉਮੀਦਵਾਰ ਐਲਾਨਿਆ ਵੀ ਨਹੀਂ ਸੀ, ਉਹ ਕਹਿੰਦੇ ਸੀ ਕੇਜਰੀਵਾਲ ਦੀ ਗਰੰਟੀ ਹੈ ਇਹ। ਉਹ ਕੇਜਰੀਵਾਲ ਦੀ ਗਰੰਟੀ ਤਿੰਨ ਸਾਲਾਂ ਤੋਂ ਲੋਕਾਂ ਦੇ ਪੈਰਾਂ 'ਚ ਰੁਲਦੀ ਫਿਰਦੀ ਹੈ। ਕੱਲ੍ਹ ਤੀਜਾ ਅੰਤਰਰਾਸ਼ਟਰੀ ਔਰਤ ਦਿਵਸ ਲੰਘ ਗਿਆ ਤੇ ਉਹਨਾਂ ਔਰਤਾਂ ਦੇ ਖਾਤਿਆਂ 'ਚ ਉਹ ਹਜ਼ਾਰ ਰੁਪਇਆ ਪਿਆ ਨਹੀਂ। ਲੋਕ ਸਭਾ ਵੇਲੇ ਕਹਿਤਾ ਸੀ ਗਿਆਰਾਂ ਸੌ ਪਾਵਾਂਗੇ, ਉਹ ਨਾ ਗਿਆਰਾਂ ਸੌ ਪਿਆ, ਨਾ ਹਜ਼ਾਰ ਪਿਆ, ਨਾ ਨੌ ਸੌ ਪਿਆ, ਨਾ ਇੱਕ ਰੁਪਈਆ ਪਿਆ। ਫਿਰ ਇਹ ਦੂਹਰੇ ਮਿਆਰ ਕਿਉਂ ਨੇ? ਲੋਕਾਂ ਨੂੰ ਇਹ ਸਵਾਲ ਕਰਨੇ ਚਾਹੀਦੇ ਹੈ ਆਮ ਆਦਮੀ ਪਾਰਟੀ ਨੂੰ। ਦੂਸਰੇ ਬੰਨੇ ਅਸੀਂ ਦੂਸਰੀ ਜਿਹੜੀ ਗੱਲ ਕਹਿਣੀ ਚਾਹੁੰਦੇ ਹਾਂ ਦੋਸਤੋ, ਕਿ ਜਿਹੜਾ ਟਰੰਪ ਨੇ ਐਲਨ ਮਸਕ ਨੂੰ ਮੂਹਰੇ ਲਾਇਆ ਹੋਇਆ ਹੈ, ਉਹਦੇ ਬੜੇ ਮਾੜੇ ਨਤੀਜੇ ਦੁਨੀਆ ਭਰ ਦੇ ਵਿੱਚ ਤਾਂ ਨਿਕਲ ਹੀ ਰਹੇ ਹੈ, ਉਹਨਾਂ ਦੀ ਆਪਦੀ ਕੈਬਨਿਟ ਦੇ ਵਿੱਚ ਵੀ ਛਿੱਤਰ ਪਤਾਣ ਹੋ ਰਿਹਾ ਹੈ ਹੁਣ ਇਸ ਟਾਈਮ। ਉਹਨਾਂ ਦੇ ਬੜੇ, ਜਿਹਨੂੰ ਅਸੀਂ ਤਾਂ ਫੋਰਨ ਮਿਨਿਸਟਰ ਕਹਿੰਦੇ ਹਾਂ, ਤੇ ਉਹ ਜਿਹੜੇ ਉਹਨਾਂ ਦੇ ਹੈਗੇ ਹੈ ਮਸ ਜਿਹੜਾ ਰੂਬੀਓ ਨੇ, ਮਿਸਟਰ ਰੂਬੀਓ, ਰੂਬੀਓ ਤੇ ਮਸ ਮਸਕ ਦੀ ਆਪਸ ਦੇ ਵਿੱਚ ਸਿੱਧੀ ਝੜਪ ਹੋ ਗਈ ਕੱਲ੍ਹ ਵਾਈਟ ਹਾਊਸ ਦੇ ਵਿੱਚ। ਰੂਬੀਓ ਨੇ ਉਹਨੂੰ ਕਿਹਾ ਵੀ ਤੂੰ ਜਿਹੜੀਆਂ ਗੱਲਾਂ ਕਰਦਾ ਵੀ ਆਹ ਵੀ ਬੰਦੇ ਨੂੰ ਕੱਢ ਦੋ, ਇਹਨੂੰ ਵੀ ਕੱਢ ਦੋ, ਇਹਨੂੰ ਵੀ ਕੱਢ ਦੋ, ਇਹਨਾਂ ਗੱਲਾਂ ਕਰਕੇ ਪੰਦਰਾਂ ਸੌ ਬੰਦੇ ਜਿਹੜੇ ਹੈ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਲੈ ਕੇ ਚਲੇ ਗਏ ਹੈ। ਕੀ ਹੁਣ ਤੇਰਾ ਮਤਲਬ ਇਹ ਹੈ ਕਿ ਵੀ ਅਸੀਂ ਬੰਦਿਆਂ ਨੂੰ ਦੁਬਾਰਾ ਰੱਖੀਏ ਕੱਢਣ ਵਾਸਤੇ, ਬੰਦਿਆਂ ਨੂੰ ਕੱਢਣ ਲਈ ਦੁਬਾਰਾ ਰੱਖਿਆ ਜਾਵੇ? ਇਹ ਉਹਨੇ ਸਵਾਲ ਕੀਤਾ। ਉਹ ਉਲਟਾ ਕਹਿੰਦਾ ਵੀ ਤੂੰ ਸਿਰਫ ਟੀਵੀ ਤੇ ਬੈਠ ਕੇ ਗੱਲਾਂ ਕਰ ਸਕਦਾ, ਤੇਰੇ ਤੋਂ ਅਮਲ ਨਹੀਂ ਹੁੰਦਾ, ਅਮਲ ਮੈਂ ਕਰਦਾ। ਯਾਨੀ ਪੂਰੀ ਜੰਗ ਛਿੜੀ ਹੋਈ ਹੈ ਟਰੰਪ ਦੀ ਆਪਸ ਦੇ ਵਿੱਚ। ਤੀਜੇ ਬੰਨੇ ਜਿਹੜਾ ਉਹਨੇ ਪਰਸੋਂ ਕੱਲ੍ਹ ਬਿਆਨ ਦਿੱਤਾ, ਪਰਸੋਂ ਕੱਲ੍ਹ ਦੀਆਂ ਅਖਬਾਰਾਂ 'ਚ ਆਇਆ ਟਰੰਪ ਨੇ ਵੀ ਭਾਰਤ ਖੇਤੀ ਸੈਕਟਰ ਨੂੰ ਵੀ ਸਾਡੇ ਲਈ ਖੋਲ੍ਹੇ, ਉਹਨੂੰ ਕਿਉਂ ਬੰਦ ਕਰੀ ਬੈਠਾ ਹੈ ਉਹ। ਉਹਦੇ ਉੱਤੇ ਕੱਲ੍ਹ ਵੀ ਅਸੀਂ ਤੁਹਾਡੇ ਨਾਲ ਗੱਲ ਕੀਤੀ ਸੀ। ਕੱਲ੍ਹ ਹੀ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਕਮੇਟੀ ਨੇ ਮੀਟਿੰਗ ਕਰਕੇ ਇਸ ਦਾ ਸਖਤ ਨੋਟਿਸ ਲਿਆ ਹੈਗਾ। ਤੇ ਹੁਣ ਜਿਹੜਾ ਕੱਲ੍ਹ ਨੂੰ ਦਸ ਤਰੀਕ ਨੂੰ ਪੰਜਾਬ ਦੇ ਸਾਰੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਦੇ ਘਰ ਅੱਗੇ, ਦਫ਼ਤਰਾਂ ਅੱਗੇ ਚਾਰ ਘੰਟਿਆਂ ਦਾ ਧਰਨਾ ਲੱਗਣਾ ਹੈਗਾ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ। ਉਹ ਉਹ ਤਾਂ ਹੈ ਹੀ ਹੈ, ਉਹ ਬਹੁਤ ਸਾਰੀਆਂ ਮੰਗਾਂ ਨੇ, ਕਿਸੇ ਦਿਨ ਤੁਹਾਡੇ ਨਾਲ ਸਾਰਾ ਮੰਗ ਪੱਤਰ ਸਾਂਝਾ ਕਰਾਂਗੇ, ਬੜਾ ਖੂਬਸੂਰਤ ਹੈ ਉਹ, ਉਹਨੂੰ ਪੜ੍ਹਨ ਵਾਲਾ ਹੈ ਉਹ। ਤੇ ਉਹ ਉਹ ਤਾਂ ਹੈ ਹੀ ਹੈ। ਪਲੱਸ ਹੁਣ ਇੱਕ ਨਵੀਂ ਗੱਲ ਆ ਜੁੜ ਗਈ ਕਿ ਮੋਦੀ ਦੀ ਮਿੱਤਰਤਾ ਭਾਰਤ ਦੇ ਲੋਕਾਂ ਨਾਲ ਸ਼ਤਰੂਤਾ ਵਜੋਂ ਪੇਸ਼ ਹੋ ਰਹੀ ਹੈ, ਭਾਰਤ ਦੇ ਲੋਕਾਂ ਨਾਲ ਦੁਸ਼ਮਣੀ ਕਮਾਈ ਜਾ ਰਹੀ ਹੈ ਮੋਦੀ ਦੀ ਮਿੱਤਰਤਾ ਦੇ ਵਿੱਚ। ਉਹ ਲੜਾਈ ਹੋਰ ਤਿੱਖੀ ਹੋਣੀ ਹੈ ਦੇਸ਼ ਭਰ ਦੇ ਵਿੱਚ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ। ਸਮੁੱਚੇ ਲੋਕਾਂ ਨੂੰ ਇਹ ਇਕੱਲੀ ਖੇਤੀ ਦੇ ਨੂੰ ਖੋਲ੍ਹਣ ਦਾ ਮਤਲਬ ਇਹ ਨਹੀਂ ਕਿ ਇਕੱਲਾ ਕਿਸਾਨ, ਉਹ ਮਜ਼ਦੂਰਾਂ 'ਤੇ ਵੀ ਅਸਰ ਪੈਣਾ, ਉਹਦਾ ਆਮ ਲੋਕਾਂ 'ਤੇ ਵੀ ਅਸਰ ਪੈਣਾ, ਬਾਕੀ ਸਾਡੇ ਸਮਾਜ 'ਤੇ ਅਸਰ ਪੈਣਾ। ਇਹ ਗੱਲ ਹੁਣ ਇੱਕ ਤਿੱਖੀ ਕਰ ਦਿੱਤੀ ਉਹ ਲੜਾਈ ਇਸ ਜਿਹੜੀ ਮੋਦੀ ਤੇ ਟਰੰਪ ਦੀ ਯਾਰੀ ਹੈ। ਅਸੀਂ ਅੱਜ ਦੀ ਗੱਲ 'ਚ ਸਿਰਫ ਇੰਨਾ ਹੀ ਕਹਿਣਾ ਚਾਹਾਂਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।